ਜੋਕ ਅਫਵਾਸੀਓ ਦੀ ਵਾਰਦਾਤ ਦੀ ਪੇਸ਼ ਕੀਤੀ ਹੈ ਤੇ ਬਾਰੇ ਜਾਣਕਾਰੀ ਹੋਈ ਇਹ 23 24 ਦੀ ਦਰਮਿਆਨੀ ਰਾਤ ਨੂੰ ਨਾ ਇੱਕ ਮੰਡੀ ਦੇ ਵਿੱਚ ਦੋ ਵਿਅਕਤੀ ਆਉਂਦੇ ਆ ਉਹ ਕੁੱਲੜਬਾਜੀ ਕਰਦੇ ਆ ਕੁੱਲੜਬਾਜੀ ਦੌਰਾਨ ਲੇਬਰ ਦੇ ਕੁਝ ਵਿਅਕਤੀਆਂ ਨਾਲ ਉਹਨਾਂ ਦੀ ਛੜੱਪ ਹੋ ਜਾਂਦੀ ਹੈ ਜਿਹੜਾ ਉਪਦਰਾਣ ਲੇਬਰ ਦੇ ਬੰਦੇ ਉਹਨਾਂ ਨੂੰ ਰੋਕ ਲੈਂਦੇ ਆ ਰੋਕਣ ਤੋਂ ਬਾਅਦ ਉਹ ਆਪਣੇ ਆਪ ਨੂੰ ਆਜ਼ਾਦ ਕਰਾਉਣ ਦੀ ਵਜ੍ਹਾ ਨਾਲ ਇੱਕ ਥੋੜਾ ਮਾਰਦੇ ਆ ਇੱਕ ਬੰਦੇ ਜਿਹੜਾ ਰਾਹੁਲ ਨਾਮ ਦਾ ਵਿਅਕਤੀ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਜ਼ਖਮੀ ਨੂੰ ਪਹਿਲਾਂ ਏਪੀ ਜਨ ਏਪੀ ਜਨ ਲੈ ਕੇ ਜਾਂਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਰੈਪਰ ਬੱਤੀ ਦਾ ਕਰ ਦਿੰਦੇ ਆ ਬੱਤੀ ਦੇ ਵਿੱਚ ਇਹ 24 ਤਰੀਕ ਨੂੰ ਪੀਜੀਆਈ ਚਲੇ ਜਾਂਦੇ ਆ ਤੇ 26 ਤਰੀਕ ਨੂੰ ਸਵੇਰੇ ਸਾਨੂੰ ਪੀਜੀਆਈ ਤੋਂ ਮੈਸੇਜ ਆਉਂਦਾ ਵੀ ਜਿਹੜਾ ਰਾਹੁਲ ਕੁਮਾਰ ਉਹਦਾ ਵਿਅਕਤੀ ਸੀਗਾ ਨਾਜਮੰਡੀ ਤੋਂ ਦਾਖਲ ਹੋਇਆ ਸੀਗਾ ਉਹਦੀ ਮੌਤ ਹੋ ਜਾਂਦੀ ਹੈ ਉਹ ਮੌਤ ਦੌਰਾਨ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਦਾਖਦੇ ਹ ਸਾਡੇ ਸੀਨੀਅਰ ਅਫਸਰ ਅੱਡ ਅੱਡ ਟੀਮਾਂ ਬਣਾਉਂਦੇ ਆ ਸਰਦਾਰ ਐਸਐਸਪੀ ਆਈਪੀਐਸ ਪਿਆਲਾ ਸਰਦਾਰ ਨਾਨਕ ਸਿੰਘ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਇਹ ਆਪਣੇ ਸੋਰਸ ਸਾਨੂੰ ਦੰਦਿਆ ਤੇ ਸਾਨੂੰ ਕੁਝ ਹਦਾਇਤਾ ਕਰਦੇ ਆ ਉਹ ਅਫਸਰਾਂ ਦੀਆਂ ਹਦਾਇਤਾ ਮਦਦ ਕੰਮ ਕਰਨਾ ਸਟਾਰਟ ਕਰ ਦਿੰਦੇ ਆ ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਦੋ ਵਿਅਕਤੀ ਇੱਕ ਹਰਜਿੰਦਰ ਸਿੰਘ ਤੇ ਦੂਜਾ ਅਮਨਦੀਪ ਇਨਾਂ ਤੇ ਪਹਿਲਾਂ ਵੀ ਪਰਚੇ ਸੀਗੇ ਕੁਝ ਕੈਮਰੇ ਦੇਖ ਕੇ ਅਸੀਂ ਇਹਨਾਂ ਦੀ ਪੈਡ ਦੱਬਦੇ ਆਂ ਪੈਡ ਦੱਬਣ ਦੇ ਨਾਲ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੰਨੇ ਜਿਹੜੇ ਮੰਨਦੇ ਆਂ ਵੀ ਅਸੀਂ ਇਹ ਕਤਲ ਕੀਤਾ ਜਿਹੜਾ ਇੱਕ ਮੰਡੀ 'ਚ ਕਣ ਇਕੱਠੀ ਕਰਨ ਵਾਲਾ ਫੋੜਾ ਹੁੰਦਾ ਉਹਦੇ ਨਾਲ ਵਾਰ ਕਰਦੇ ਆ ਉਹਦੇ ਨਾਲ ਹੀ ਇਹ ਜਤਮੀ ਹੋਇਆ ਸੀ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਤੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਮੰਡੀ ਕੀ ਕਰਨਾ ਸੀ ਸਾਰੇ ਇਹ ਹੋ ਸਕਦਾ ਸਾਡੀ ਇਨਵੈਸਟੀਗੇਸ਼ਨ ਚੱਲਦੀ ਆ ਹੋ ਸਕਦਾ ਕੋਈ ਗਲਤ ਨੀਅਤ ਨਾਲ ਹੀ ਹੋਏ ਹੋ ਜਾਂ ਕੋਈ ਕੋਈ ਚੋਰੀ ਦੀ ਵਾਰਦਾਤ ਕਰਨਾ ਹੈ ਸਰ ਇਹਨਾਂ ਕੋਈ ਹਥਿਆਰ ਵਗੈਰਾ ਨਹੀਂ ਬਲੰਗ ਨਹੀਂ ਹਥਿਆਰ ਕੋਈ ਨਹੀਂ ਹੋਇਆ ਜੀ ਇਹਨਾਂ ਨੇ ਹਥਿਆਰ ਆਪਣਾ ਜਿਹੜਾ ਫੋੜਾ ਹੁੰਦਾ ਉਸੇ ਨੂੰ ਹਥਿਆਰ ਬਣਾ ਕੇ ਹੀ ਹੁਣ ਕੀਤਾ ਸਰ ਫੋੜਾ ਨੇ ਉੱਥੋਂ ਚੱਕਿਆ ਸੀ ਕਿ ਪਿੱਛੋਂ ਲੈ ਕੇ ਆਏ ਜੀ ਨਹੀਂ ਨਹੀਂ ਫੋੜਾ ਉੱਥੋਂ ਹੀ ਚੱਕਿਆ ਜੀ ਇਹ ਉੱਥੋਂ ਪਹਿਲਾਂ ਇਹਨਾਂ ਦੀ ਆਪ ਚ ਖੇਬੜਵਾਜੀ ਹੋਈ ਆ ਉਹ ਖੇਬੜਵਾਜੀ ਦੌਰਾਨ ਫਿਰ ਇਹਨਾਂ ਨੇ ਫੋੜੇ ਨਾਲ ਜਿਹੜਾ ਰਾਹੁਲ ਵੇ ਸੀਗਾ ਉਹਦੇ ਤੇ ਵਾਰ ਕੀਤਾ ਸਰ ਦਾਣਾ ਮੰਡੀ ਦੇ ਪ੍ਰਧਾਨ ਦਾ ਕਹਿਣਾ ਕਿ ਉਸ ਇਲਾਕੇ ਚ ਚੋਰੀਆਂ ਬਹੁਤ ਹੋ ਰਹੀਆਂ ਵੀ ਆਸ-ਪਾਸ ਦੇ ਇਲਾਕੇ ਦੇ ਬਹੁਤ ਲੋਕ ਇਸ ਤਰ੍ਹਾਂ ਮੰਡੀ ਚ ਦਾਖਲ ਹੋ ਜਾਂਦੇ ਨੇ ਚੋਰੀ ਦੀ ਵਾਰਦਾਤਾਂ ਨੂੰ ਅਨਜਾਨ ਬੱਦੇ ਚੋਰੀ ਦੀ ਵਾਰਦਾਤ ਇਹ ਹੈ ਜੀ ਅਸੀਂ ਉਸ ਤੋਂ ਜ਼ਿਆਦਾ ਮਤਲਬ ਕਿਸੇ ਨੂੰ ਟ੍ਰੈਪ ਨਹੀਂ ਕਰ ਸਕਦੇ ਕਿਉਂਕਿ ਉੱਥੇ ਲੇਬਰ ਜਾਂ ਹੋਰ ਕਾਫੀ ਮਤਲਬ ਰਸ਼ ਹੁੰਦਾ ਉਦੇ ਕਰਕੇ ਅਸੀਂ ਕਿਸੇ ਨੂੰ ਟ੍ਰੈਪ ਨਹੀਂ ਕਰ ਸਕਦੇ ਪਰ ਅਸੀਂ ਕਾਫੀ ਉੱਥੇ ਆਪਣੇ ਸੋਰਸ ਲਾਏ ਹੋਏ ਆ ਪਰਿਵਾਰਤ ਫੜੇ ਵੀ ਆ ਅਸੀਂ ਦੋ ਦਿਨਾਂ ਚ ਤੁਹਾਨੂੰ ਵਧੀਆ ਤਬਰੂਕ ਹੀ ਦਵਾਂਗੇ ਸਰ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਵੀ ਇਹਨਾਂ ਦੀ ਕੋਈ ਇਸ ਤੋਂ ਪਹਿਲਾਂ ਵੀ ਕੋਈ ਅਪਤ ਦੁਸ਼ਮਣੀ ਸੀ ਕਿ ਮੌਕੇ ਦੀ ਇਹ ਵਾਰਤਾ ਹੋਈ ਹੈ ਨਹੀਂ ਇਹ ਵੀ ਅਸੀਂ ਦੇਖ ਰਹੇ ਆ ਜੀ ਉਹ ਲੈਵਲ ਤੇ ਵੀ ਅਸੀਂ ਕੰਮ ਕਰ ਰਹੇ ਆ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਉਹ ਵੀ ਹੋ ਸਕਦਾ ਵੀ ਕੋਈ ਪੁਰਾਣੀ ਦੁਸ਼ਮਣੀ ਹੋ ਹੋਏ ਨਹੀਂ ਪਰਚੇ ਹੈਗੇ ਨੇ ਜੀ ਦੋ ਪਰਚੇ ਨੇ ਇਹਦੇ ਤੇ ਮਤਲਬ ਆਪਣਾ ਹਰਜਿੰਦਰ ਦੇ ਦੋ ਪਰਚੇ ਆ ਜੀ ਅਰੇ ਪੈਦਲ ਆਏ ਸੀਗੇ ਕਿਸੇ ਚੀਜ਼ ਦੇ ਉੱਤੇ ਨਹੀਂ ਮੋਟਰਸਾਈਕਲ ਤੇ ਆਏ ਸੀ ਜੀ ਇਹ ਮੋਟਰਸਾਈਕਲ ਸੀ ਜਿਹੜਾ ਉਹਦੇ ਤੇ ਆਏ ਸੀ ਉਹ ਵੀ ਅਸੀਂ ਮਤਲਬ ਉਹਦਾ ਨੰਬਰ ਵਗੈਰਾ ਕਢਾ ਰਹੇ ਹਾਂ ਚੋਰੀ ਦਾ ਹੈ ਜ ਇਹਨਾਂ ਦਾ ਸਰ ਕਿਤੇ ਦੇ ਰਹਿਣ ਵਾਲੇ ਸੀ ਇਹ ਇੱਕ ਤਾਂ ਜਿਹੜਾ ਹਰਚਿੰਦਰ ਸਿੰਘ ਹੈ ਜੀ ਉਹ ਤਾਂ ਆਕੜਪਿੰਡ ਦਾ ਰਹਿਣ ਵਾਲਾ ਜਿਹੜਾ ਖੀੜੀ ਕੰਡਿਆ ਥਾਣੇ ਚ ਪਿੰਦਾ ਜੀ ਤੇ ਜਿਹੜਾ ਅਮਨਦੀਪ ਹੈ ਜੀ ਉਹ ਅੰਬਾਲੇ ਦਾ ਰਹਿਣ ਵਾਲਾ ਤੇ ਮ੍ਰਿਤਕ ਸਰ ਇਹ ਰਾਹੁਲ ਕੁਮਾਰ ਹੈ ਜੀ ਇਹ ਬਿਹਾਰ ਦੇ ਵਿੱਚ ਮੋਹੀ ਮੰਡ ਪਿੰਡ ਪੈਂਦਾ ਤੇ ਇਹ ਉੱਥੇ ਦਰ ਹੈ ਨਾ ਰਿਮਾਂਡ ਕਿੰਨਾ ਲਿਆ ਕਰੀਦਾ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ ਜਨੂੰ ਮਾਨ ਅਦਾਲਤ ਨੇ 2 ਦਿਨ ਦਾ ਪੁਸ਼ਟੀ ਰਿਮਾਂਡ ਦਿੱਤੇ ਸਰ ਇਹਦੇ ਦੌਰਾਨ ਵੀ ਇਸ ਤੇ ਇਹ ਜੀ ਸਾਹਮਣੇ ਆ ਸਕਦੇ ਵੀ ਕੋਈ ਨਾਲ ਕੋਈ ਹੋਰ ਵੀ ਕੋਈ ਗੁੱਜੇ ਬੇਦਖੜੋ ਦੀ ਆਸ ਹੈ ਹੋ ਸਕਦਾ ਸੀ ਅਸੀਂ ਹਰ ਲੈਵਲ ਤੇ ਹਰ ਇੱਕ ਪੱਧਰ ਤੇ ਕੰਮ ਕਰਾਂਗੇ ਜੀ ਦੇਖਾਂਗੇ ਹੋਰ ਵੀ ਇਹਨਾਂ ਨੇ ਕੀ ਕੀਤਾ ਤੇ ਕਿਤੇ ਕਿਤੇ ਕੰਮ ਆਪਣੇ ਕਿਹੜੇ ਪਿੰਡਾਂ ਤੋਂ ਅਰੈਸਟ ਕੀਤਾ ਨੂੰ ਨਹੀਂ ਨਹੀਂ ਇਹਨਾਂ ਨੂੰ ਅਸੀਂ ਮਤਲਬ ਰਾਜਪੀ ਤੋਂ ਅਰੈਸਟ ਕੀਤਾ ਅਰੇ ਜੇ ਵੀ ਪਤਾ ਲਿਆ ਸੀ ਨਸ਼ਾ ਤਸਕਰੀ ਵਾਲੇ ਕੰਮ ਕਰਦੇ ਆ ਹਾਂਜੀ ਉਹ ਵੀ ਅਸੀਂ ਦੇਖ ਰਹੇ ਆਂ ਜੀ ਉਹ ਵੀ ਦੇਖਾਂਗੇ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਉਹ ਵੀ ਸੀਨ ਤੁਹਾਡੇ ਸਮਝ ਲਈ ਆ ਮੰਗੇ ਠੀਕ ਹੈ